ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਜੀਤ Mandvi ਟੀਵੀ ਇੱਕ ਹੋਰ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋ ਰਿਹਾ ਜੀ। ਇਮੀਗ੍ਰੇਸ਼ਨ ਦੇ ਅਕੋਰਡਿੰਗ ਜੋ ਇੱਥੋਂ ਅਮਰੀਕਾ ਦੀ ਧਰਤੀ ਤੋਂ ਅਨਲੀਗਲ ਜਿਹੜੇ ਅਨਲੀਗਲ ਮੁੰਡੇ ਕੁੜੀਆਂ ਵੱਖ-ਵੱਖ ਦੇਸ਼ਾਂ ਤੋਂ ਆਏ ਆ, ਉਹਨਾਂ ਨੂੰ ਮਤਲਬ ਕਿ ਇੱਥੋਂ ਡਿਪੋਰਟ ਕੀਤਾ ਜਾ ਰਿਹਾ ਆ। ਜਿੱਦਾਂ ਕਿ ਪਹਿਲੀ ਵੀਡੀਓ 'ਚ ਮੈਂ ਦੱਸ ਚੁੱਕਿਆ ਕਿ ਇਹ ਕਾਫਲਾ ਰੁਕਣ ਵਾਲਾ ਨਹੀਂ ਹੈਗਾ, ਇਹ ਅਜੇ ਚੱਲਣਾ ਆ। ਇਹਨੇ ਪਤਾ ਨਹੀਂ ਕਿੱਦਾਂ ਦਾ ਰੂਪ ਧਾਰਨਾ ਆ ਅਤੇ ਕੀ ਕੀ ਅਜੇ ਹੋਣਾ ਆ, ਹੈ ਨਾ। ਬੜਾ ਮੁਸ਼ਕਲ ਜਿਹੜਾ ਸਮਾਂ ਆ ਜਿਹੜਾ ਇਹ ਸਾਡੇ ਪੰਜਾਬੀ ਭਾਈਚਾਰੇ 'ਤੇ ਪਿਆ ਹੋਇਆ ਆ। ਅਤੇ ਉਹਦੇ 'ਚ ਇਹ ਆ ਵੀ ਜਿਹੜੇ ਹੁਣ ਅੰਮ੍ਰਿਤਸਰ ਨੂੰ ਜਹਾਜ਼ ਜਾਂਦੇ ਸੀ, ਇਹ ਨਵੀਂ ਅਪਡੇਟ ਪਤਾ ਲੱਗੀ ਹੈ ਕਿ ਉਹ ਇੱਥੋਂ ਸਿੱਧੇ ਇੰਡੀਆ ਨਹੀਂ ਜਾਣਗੇ ਜਾਂ ਜਿਹੜੀ ਕੰਟਰੀ ਦੇ ਬੰਦੇ ਹੈਗੇ ਨੇ ਉੱਥੇ ਨਹੀਂ ਜਹਾਜ਼ ਉਤਰਨਗੇ ਜਾ ਕੇ। ਅਤੇ ਇਹ ਜਹਾਜ਼ ਹੁਣ ਜਿ ਜਿ ਜਿਨ੍ਹਾਂ ਰਸਤਿਆਂ ਦੇ ਥਰੂ ਇਹ ਅਨਲੀਗਲ ਇੱਥੇ ਵੜੇ ਆਣ ਕੇ, ਉਹਨਾਂ ਰਸਤਿਆਂ ਦੇ ਥਰੂ ਹੀ ਇਹਨਾਂ ਨੂੰ ਵਾਪਸ ਭੇਜਿਆ ਜਾਵੇਗਾ। ਜਿੱਦਾਂ ਪਨਾਮਾ ਜੰਗਲ ਹੋ ਗਿਆ ਜਾਂ ਗੁਆਟੇਮਾਲਾ ਹੋ ਗਿਆ, ਉਹਨਾਂ ਦੇ ਨਾਲ ਅਮਰੀਕਾ ਸਰਕਾਰ ਨੇ, ਟਰੰਪ ਨੇ ਸੰਧੀ ਕੀਤੀ ਹੈ ਕਿ ਉਹਨਾਂ ਦੇ ਨਾਲ ਗੱਲਬਾਤ ਕਰਕੇ ਕਿ ਇਹਨਾਂ ਨੂੰ ਉੱਥੇ ਰੱਖਿਆ ਜਾਵੇ। ਹੋ ਸਕਦਾ ਹੈ ਅਮਰੀਕਾ 'ਚ ਰੱਖਣ ਵਾਸਤੇ ਜ਼ਿਆਦਾ ਖਰਚਾ ਲੱਗਦਾ ਉਹਨਾਂ ਨੂੰ ਅਤੇ ਉਹਨਾਂ ਦੇਸ਼ਾਂ 'ਚ ਰੱਖ ਕੇ ਥੋੜ੍ਹਾ ਜਿਹਾ ਇਹ ਮਤਲਬ ਕਿ ਘੱਟ ਖਰਚਾ ਹੋ ਸਕਦਾ ਆ। ਸੋ ਉਹਨਾਂ ਨਾਲ ਗੱਲਬਾਤ ਕਰਕੇ ਅਤੇ ਇਹ ਸਮਝੌਤਾ ਹੋਇਆ ਅਤੇ ਇਹ ਹੁਣ ਜਿਹੜੇ ਹੁਣ ਹੁਣ ਚੌਥਾ ਜਹਾਜ਼ ਜਿਹੜਾ ਗਿਆ ਹੈ ਉਹ ਪਨਾਮਾ ਗਿਆ ਹੈ। ਅਤੇ ਪਨਾਮਾ ਗਿਆ ਅਤੇ ਉੱਥੇ ਮਤਲਬ ਕਿ ਪਹਿਲਾਂ ਇਹਨਾਂ ਨੂੰ ਬੜੇ ਵਧੀਆ ਤਰੀਕੇ ਨਾਲ ਰੱਖਿਆ ਗਿਆ ਉੱਥੇ, ਜਿੰਨੇ ਵੀ ਸੀਗੇ ਇੱਥੋਂ ਜਹਾਜ਼ ਭਰ ਕੇ ਗਿਆ ਆ ਜੋ ਵੀ। ਬਟ ਉੱਥੇ ਕੀ ਕੀਤਾ ਫਿਰ ਆਪਣੇ ਆਪ ਪੰਜਾਬੀ ਭਾਈਚਾਰੇ ਦੇ ਮੁੰਡਿਆਂ ਨੇ ਜਾਂ ਜਿਨ੍ਹਾਂ ਨੇ ਵੀ ਬੜੀ ਹੁੱਲੜਬਾਜ਼ੀ ਕੀਤੀ ਹੈ ਉੱਥੇ ਕਿ ਸਾਨੂੰ ਇੱਥੇ ਖਤਰਾ ਆ, ਸਾਨੂੰ ਇੱਥੋਂ ਵਾਪਸ ਨਾ ਭੇਜਿਆ ਜਾਵੇ, ਸਾਡੇ ਕੰਟਰੀ 'ਚ ਨਾ ਭੇਜਿਆ ਜਾਵੇ, ਸਾਨੂੰ ਉੱਥੇ ਖਤਰਾ ਆ, ਸਾਡੀ ਸੁਣੀ ਜਾਵੇ, ਸਾਨੂੰ ਇੱਥੇ ਰੱਖਿਆ ਜਾਵੇ ਜਾਂ ਕਿੱਦਾਂ, ਹੈ ਨਾ। ਅਤੇ ਉਹ ਕਰ ਕਤਰ ਕੇ ਉਹਦੇ 'ਚ ਕਾਫੀ ਜਿੱਦਾਂ ਇਹ ਜਦੋਂ ਇਹਨਾਂ ਨੂੰ ਪਤਾ ਲੱਗਿਆ ਅਤੇ ਇਹਨਾਂ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਜੀਤ Mandvi ਟੀਵੀ ਇੱਕ ਹੋਰ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋ ਰਿਹਾ ਜੀ। ਇਮੀਗ੍ਰੇਸ਼ਨ ਦੇ ਅਕੋਰਡਿੰਗ ਜੋ ਇੱਥੋਂ ਅਮਰੀਕਾ ਦੀ ਧਰਤੀ ਤੋਂ ਅਨਲੀਗਲ ਜਿਹੜੇ ਅਨਲੀਗਲ ਮੁੰਡੇ ਕੁੜੀਆਂ ਵੱਖ-ਵੱਖ ਦੇਸ਼ਾਂ ਤੋਂ ਆਏ ਆ, ਉਹਨਾਂ ਨੂੰ ਮਤਲਬ ਕਿ ਇੱਥੋਂ ਡਿਪੋਰਟ ਕੀਤਾ ਜਾ ਰਿਹਾ ਆ। ਜਿੱਦਾਂ ਕਿ ਪਹਿਲੀ ਵੀਡੀਓ 'ਚ ਮੈਂ ਦੱਸ ਚੁੱਕਿਆ ਕਿ ਇਹ ਕਾਫਲਾ ਰੁਕਣ ਵਾਲਾ ਨਹੀਂ ਹੈਗਾ, ਇਹ ਅਜੇ ਚੱਲਣਾ ਆ। ਇਹਨੇ ਪਤਾ ਨਹੀਂ ਕਿੱਦਾਂ ਦਾ ਰੂਪ ਧਾਰਨਾ ਆ ਅਤੇ ਕੀ ਕੀ ਅਜੇ ਹੋਣਾ ਆ, ਹੈ ਨਾ। ਬੜਾ ਮੁਸ਼ਕਲ ਜਿਹੜਾ ਸਮਾਂ ਆ ਜਿਹੜਾ ਇਹ ਸਾਡੇ ਪੰਜਾਬੀ ਭਾਈਚਾਰੇ 'ਤੇ ਪਿਆ ਹੋਇਆ ਆ। ਅਤੇ ਉਹਦੇ 'ਚ ਇਹ ਆ ਵੀ ਜਿਹੜੇ ਹੁਣ ਅੰਮ੍ਰਿਤਸਰ ਨੂੰ ਜਹਾਜ਼ ਜਾਂਦੇ ਸੀ, ਇਹ ਨਵੀਂ ਅਪਡੇਟ ਪਤਾ ਲੱਗੀ ਹੈ ਕਿ ਉਹ ਇੱਥੋਂ ਸਿੱਧੇ ਇੰਡੀਆ ਨਹੀਂ ਜਾਣਗੇ ਜਾਂ ਜਿਹੜੀ ਕੰਟਰੀ ਦੇ ਬੰਦੇ ਹੈਗੇ ਨੇ ਉੱਥੇ ਨਹੀਂ ਜਹਾਜ਼ ਉਤਰਨਗੇ ਜਾ ਕੇ। ਅਤੇ ਇਹ ਜਹਾਜ਼ ਹੁਣ ਜਿ ਜਿ- ਜਿਨ੍ਹਾਂ ਰਸਤਿਆਂ ਦੇ ਥਰੂ ਇਹ ਅਨਲੀਗਲ ਇੱਥੇ ਵੜੇ ਆਣ ਕੇ, ਉਹਨਾਂ ਰਸਤਿਆਂ ਦੇ ਥਰੂ ਹੀ ਇਹਨਾਂ ਨੂੰ ਵਾਪਸ ਭੇਜਿਆ ਜਾਵੇਗਾ। ਜਿੱਦਾਂ ਪਨਾਮਾ ਜੰਗਲ ਹੋ ਗਿਆ ਜਾਂ ਗੁਆਟੇਮਾਲਾ ਹੋ ਗਿਆ, ਉਹਨਾਂ ਦੇ ਨਾਲ ਅਮਰੀਕਾ ਸਰਕਾਰ ਨੇ, ਟਰੰਪ ਨੇ ਸੰਧੀ ਕੀਤੀ ਹੈ ਕਿ ਉਹਨਾਂ ਦੇ ਨਾਲ ਗੱਲਬਾਤ ਕਰਕੇ ਕਿ ਇਹਨਾਂ ਨੂੰ ਉੱਥੇ ਰੱਖਿਆ ਜਾਵੇ। ਹੋ ਸਕਦਾ ਹੈ ਅਮਰੀਕਾ 'ਚ ਰੱਖਣ ਵਾਸਤੇ ਜ਼ਿਆਦਾ ਖਰਚਾ ਲੱਗਦਾ ਉਹਨਾਂ ਨੂੰ, ਅਤੇ ਉਹਨਾਂ ਦੇਸ਼ਾਂ 'ਚ ਰੱਖ ਕੇ ਥੋੜ੍ਹਾ ਜਿਹਾ ਇਹ ਮਤਲਬ ਕਿ ਘੱਟ ਖਰਚਾ ਹੋ ਸਕਦਾ ਆ। ਸੋ ਉਹਨਾਂ ਨਾਲ ਗੱਲਬਾਤ ਕਰਕੇ ਅਤੇ ਇਹ ਸਮਝੌਤਾ ਹੋਇਆ ਅਤੇ ਇਹ ਹੁਣ ਜਿਹੜੇ ਹੁਣ ਹੁਣ ਚੌਥਾ ਜਹਾਜ਼ ਜਿਹੜਾ ਗਿਆ ਹੈ, ਉਹ ਪਨਾਮਾ ਗਿਆ ਹੈ। ਅਤੇ ਪਨਾਮਾ ਗਿਆ ਅਤੇ ਉੱਥੇ ਮਤਲਬ ਕਿ ਪਹਿਲਾਂ ਇਹਨਾਂ ਨੂੰ ਬੜੇ ਵਧੀਆ ਤਰੀਕੇ ਨਾਲ ਰੱਖਿਆ ਗਿਆ ਉੱਥੇ, ਜਿੰਨੇ ਵੀ ਸੀਗੇ ਇੱਥੋਂ ਜਹਾਜ਼ ਭਰ ਕੇ ਗਿਆ ਆ ਜੋ ਵੀ। ਬਟ ਉੱਥੇ ਕੀ ਕੀਤਾ ਫਿਰ ਆਪਣੇ ਆਪ ਪੰਜਾਬੀ ਭਾਈਚਾਰੇ ਦੇ ਮੁੰਡਿਆਂ ਨੇ ਜਾਂ ਜਿਨ੍ਹਾਂ ਨੇ ਵੀ ਬੜੀ ਹੁੱਲੜਬਾਜ਼ੀ ਕੀਤੀ ਹੈ ਉੱਥੇ ਕਿ ਸਾਨੂੰ ਇੱਥੇ ਖਤਰਾ ਆ, ਸਾਨੂੰ ਇੱਥੋਂ ਵਾਪਸ ਨਾ ਭੇਜਿਆ ਜਾਵੇ, ਸਾਡੇ ਕੰਟਰੀ 'ਚ ਨਾ ਭੇਜਿਆ ਜਾਵੇ, ਸਾਨੂੰ ਉੱਥੇ ਖਤਰਾ ਆ, ਸਾਡੀ ਸੁਣੀ ਜਾਵੇ, ਸਾਨੂੰ ਇੱਥੇ ਰੱਖਿਆ ਜਾਵੇ ਜਾਂ ਕਿੱਦਾਂ, ਹੈ ਨਾ। ਅਤੇ ਉਹ ਕਰ ਕਤਰ ਕੇ ਉਹਦੇ 'ਚ ਕਾਫੀ ਜਿੱਦਾਂ ਇਹ ਜਦੋਂ ਇਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਫਿਰ ਹੋਰ ਸਖਤਾਈ ਕਰਤੀ। ਪਹਿਲਾਂ ਉੱਥੇ ਤਾਂ ਠੀਕ ਸੀਗਾ, ਰਹਿ ਵੀ ਵਧੀਆ ਰਹੇ ਸੀ, ਚੰਗੇ ਹੋਟਲ ਸੀਗੇ, ਅਤੇ ਹੁਣ ਕੀ ਕੀਤਾ ਇਹਨਾਂ ਨੇ, ਉਹਨਾਂ ਨੂੰ ਉੱਥੋਂ ਚੱਕ ਕੇ ਪਨਾਮਾ ਦੇ ਜੰਗਲਾਂ ਦੇ ਵਿੱਚ ਜਿੱਦਾਂ ਇੱਧਰੋਂ ਟੱਪ ਕੇ ਆਉਂਦੇ ਸੀਗੇ ਅਤੇ ਇੱਥੇ ਚੌਂਕੀਆਂ ਜਾਂ ਕੈਂਪਾਂ ਦੇ ਵਿੱਚ ਰੱਖਦੇ ਸੀਗੇ, ਇੱਦਾਂ ਹੀ ਹੁਣ ਉਹਨਾਂ ਦੇ ਨਾਲ ਉੱਥੇ ਵਿਹਾਰ ਕਰਨ ਹੋਣਾ ਆ। ਉੱਥੇ ਪਤਾ ਨਹੀਂ ਉਹਨਾਂ ਨੂੰ ਰੋਟੀ ਪਾਣੀ ਦਾ ਕੀ ਸਿਸਟਮ ਹੋਏਗਾ ਜਾਂ ਕਿੱਦਾਂ ਦਾ ਰਹਿਣ ਸਹਿਣ ਹੋਏਗਾ, ਕੀ ਸਿਸਟਮ ਹੋਏਗਾ, ਮਤਲਬ ਕਿ ਹੋਰ ਤਕਲੀਫ 'ਚ ਪੈਣਗੇ ਉਹ, ਕਿਉਂ ਨਾ ਉੱਥੇ ਬੈਠੇ ਰਹਿੰਦੇ। ਹੁਣ ਇਹ ਤਾਂ ਭੁੱਲ ਜਾਣ ਵੀ ਸਾਨੂੰ ਇਹ ਵਾਪਸ ਇੱਥੇ ਰੱਖ ਲਏਗਾ ਟਰੰਪ ਜਾਂ ਕਿੱਦਾਂ ਟਰੰਪ ਸਰਕਾਰ ਸਾਨੂੰ ਇੱਥੇ ਇਜਾਜ਼ਤ ਦੇ ਦੇਵੇਗੀ ਰਹਿਣ ਦੀ, ਇਹ ਤਾਂ ਹੋਣਾ ਨਹੀਂ ਹੈਗਾ, ਕਿਉਂਕਿ ਉਸਨੇ ਇਹ ਇਸ ਨੂੰ ਕ੍ਰਾਈਮ ਮੰਨਿਆ ਕਿ ਤੁਸੀਂ ਅਨਲੀਗਲ ਤਰੀਕੇ ਨਾਲ ਆਣ ਕੇ ਸਾਡੀ ਕੰਟਰੀ ਦੇ ਵਿੱਚ ਵੜੇ, ਤਾਂ ਇਹ ਇੱਕ ਬਹੁਤ ਵੱਡਾ ਜੁਰਮ ਆ ਅਤੇ ਉਹਨਾਂ ਨੂੰ ਨਹੀਂ ਰੱਖਿਆ ਜਾਵੇਗਾ। ਸੋ ਕਿਤੇ ਨਾ ਕਿਤੇ ਸਾਡੇ 'ਚ ਵੀ ਗਲਤੀ ਹੁੰਦੀ ਆ, ਅਸੀਂ ਮਤਲਬ ਕਿ ਕੁਛ ਸਹੀ ਹੁੰਦਾ ਤਾਂ ਉਹਨੂੰ ਮਤਲਬ ਕਿ ਅਸੀਂ ਸਮਝਦੇ ਨਹੀਂ ਹੈਗੇ। ਜੇ ਉੱਥੇ ਟਿਕ ਟਿਕਾਈ ਨਾਲ ਬੈਠੇ ਰਹਿੰਦੇ ਅਤੇ ਵਧੀਆ ਹੋਟਲਾਂ ਦੇ ਵਿੱਚ ਉਹਨਾਂ ਦੀ ਰਿਹਾਇਸ਼ ਕੀਤੀ ਗਈ ਸੀਗੀ, ਹੈ ਨਾ, ਅਤੇ ਹੁੱਲੜਬਾਜ਼ੀ ਨਾ ਕਰਦੇ ਅਤੇ ਉੱਥੇ ਰਹਿਣ ਸਹਿਣ ਦਾ ਵੀ ਵਧੀਆ ਸੀ ਸਿਸਟਮ ਅਤੇ ਕੁਛ ਚੰਗਾ ਹੋ ਜਾਂਦਾ, ਸਹੀ ਤਰੀਕੇ ਨਾਲ ਚਲੇ ਜਾਂਦੇ ਬਿਨਾਂ ਬੇੜੀਆਂ ਤੋਂ ਜਾਂ ਕਿੱਦਾਂ, ਹੈ ਨਾ। ਜਦੋਂ ਫਿਰ ਕੁਛ ਉਹਨਾਂ ਨੇ ਹੁੱਲੜਬਾਜ਼ੀ ਕੀਤੀ ਅਤੇ ਉਹਨਾਂ ਨੂੰ ਫਿਰ ਉਹਨਾਂ ਨੇ ਉੱਥੋਂ ਚੱਕ ਕੇ ਜੰਗਲ ਦੇ ਵਿੱਚ ਕੈਂਪ ਬਣਾ ਕੇ ਉੱਥੇ ਸ਼ਿਫਟ ਕਰਨਾ ਸ਼ੁਰੂ ਕਰ ਦਿੱਤਾ ਆ। ਉੱਥੇ ਆਬਵੀਅਸਲੀ ਇੱਦਾਂ ਦਾ ਵਧੀਆ ਰਹਿਣ ਸਹਿਣ ਨਹੀਂ ਮਿਲਣਾ ਹੈਗਾ।
ਇਹ ਤਾਂ ਗੱਲ ਹੋ ਗਈ ਜੀ ਇਹਨਾਂ ਦੀ। ਅਤੇ ਦੂਜੀ ਗੱਲ ਇਹ ਹੈਗੀ ਆ ਵੀ ਜਿਹੜੇ ਉੱਧਰੋਂ ਆ ਰਹੇ ਨੇ, ਪਲੀਜ਼ ਉਹ ਕੋਸ਼ਿਸ਼ ਬਿਲਕੁਲ ਵੀ ਨਾ ਕਰਨ, ਕਿਉਂਕਿ ਉਹ ਨਹੀਂ ਇੱਥੇ ਆ ਸਕਦੇ ਹੈਗੇ ਹੁਣ। ਨਾ ਹੀ ਇੱਥੇ ਬਾਰਡਰ 'ਤੇ ਬੜੀ ਤਗੜੀ ਸਖਤਾਈ ਕਰ ਦਿੱਤੀ ਗਈ ਇਹਨਾਂ ਨੇ ਕਿ ਸੌ 'ਚੋਂ ਇੱਕ ਕੇ ਦੁੱਕਾ ਪਰਸੈਂਟ ਹੀ ਜੇ ਟੱਪ ਸਕਦਾ ਕੋਈ, ਮੇਰੇ ਖਿਆਲ 'ਚ ਤਾਂ ਨਹੀਂ ਟੱਪ ਸਕਦਾ। ਜੇ ਟੱਪ ਸਕਦਾ ਤਾਂ ਉਹਨੂੰ ਵੀ ਇਹਨਾਂ ਨੇ ਫੜ ਲੈਂਦੇ ਨੇ ਅਤੇ ਫੜ ਕੇ ਉਹਨੂੰ ਨਹੀਂ ਛੱਡਦੇ ਹੈਗੇ, ਡਾਇਰੈਕਟਲੀ ਉਹਨਾਂ ਨੂੰ ਡਿਪੋਰਟ ਕਰਦੇ ਨੇ। ਸੋ ਇਸ ਕਰਕੇ ਜੇ ਕੋਈ ਕੋਸ਼ਿਸ਼ ਕਰ ਰਿਹਾ ਆ ਤਾਂ ਉਹ ਪਲੀਜ਼ ਕੋਸ਼ਿਸ਼ ਨਾ ਕਰੇ। ਇਹ ਕੋਸ਼ਿਸ਼ ਸਫਲ ਨਹੀਂ ਹੋਣੀ, ਅਸਫਲ ਹੋਣੀ ਹੈ, ਸਫਲ ਨਹੀਂ ਹੋਣੀ। ਇਹ ਮਤਲਬ ਕਿ ਤੁਸੀਂ ਭੁਲੇਖਾ ਕੱਢ ਦਿਓ ਕਿ ਕਿਸੇ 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 ਨਾ ਕਿਸੇ ਢੰਗ ਤਰੀਕੇ ਨਾਲ ਅਸੀਂ ਉੱਧਰ ਚਲੇ ਜਾਵਾਂਗੇ, ਅਤੇ ਇਹ ਨਹੀਂ ਹੋਣਾ। ਜੇ ਤੁਸੀਂ ਚਲੇ ਵੀ ਜਾਂਦੇ ਹੋ ਤਾਂ ਤੁਹਾਨੂੰ ਵਾਪਸ ਉਹਨਾਂ ਨੇ ਭੇਜ ਦੇਣਾ ਹੈ। ਹਾਂਜੀ, ਦੂਜੀ ਗੱਲ ਹੈਗੀ ਆ ਕਿ ਜਿਹੜੇ ਇੱਥੇ ਰਹਿ ਰਹੇ ਨੇ ਗਰੀਨ ਕਾਰਡ ਹੋਲਡਰ ਆ, ਜੇ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ ਹੈਗਾ ਤਾਂ ਉਹਨਾਂ ਨੂੰ ਕੋਈ ਖਤਰਾ ਨਹੀਂ ਹੈਗਾ। ਅਤੇ ਜੇ ਉਹਨਾਂ ਤੋਂ ਕੋਈ ਕ੍ਰਾਈਮ, ਕੋਈ ਡੀ ਓ ਆਈ ਟਿਕਟ ਜਾਂ ਕੁਛ ਕ੍ਰਾਈਮ ਉਹਨਾਂ ਦੇ ਨਿਕਲ ਆਉਂਦਾ ਆ, ਕਿਉਂਕਿ ਚੈੱਕਅਪ ਹੋ ਰਹੀ ਹੈ ਨਾ, ਅਤੇ ਉਹਨਾਂ ਨੇ ਉਹਨਾਂ ਨੂੰ ਵੀ ਨਹੀਂ ਬਖਸ਼ਣਾ ਹੈਗਾ। ਉਸ ਤੋਂ ਬਾਅਦ ਵਾਰੀ ਆ ਜਾਂਦੀ ਹੈ ਜਿਹੜੇ ਮੁੰਡੇ ਹੁਣੇ ਹੁਣੇ ਜਿੱਦਾਂ ਪੱਕੇ ਹੋ ਗਏ, ਉਹਨਾਂ ਦੇ ਗਰੀਨ ਕਾਰਡ ਆ ਗਏ, ਉਹ ਟਰੈਵਲ ਡਾਕੂਮੈਂਟ ਕਰਕੇ, ਕਿਉਂਕਿ ਗਰੀਨ ਕਾਰਡ 'ਤੇ ਉਹ ਆਪਣੀ ਕੰਟਰੀ ਦੇ ਵਿੱਚ ਟਰੈਵਲ ਨਹੀਂ ਕਰ ਸਕਦੇ, ਕਿਉਂਕਿ ਉੱਥੋਂ ਉਹਨਾਂ ਨੇ ਦਿਖਾਇਆ ਹੋਇਆ ਹੈ ਅਤੇ ਗਰੀਨ ਕਾਰਡ ਦੇ ਉੱਤੇ ਬਕਾਇਦਾ ਲਿਖਿਆ ਹੁੰਦਾ ਕਿ ਇਹ ਅਸਾਇਲਮ ਲੈ ਕੇ ਤੁਸੀਂ ਤੁਹਾਨੂੰ ਇਹ ਗਰੀਨ ਕਾਰਡ ਮਿਲਿਆ ਹੋਇਆ ਆ। ਸੋ ਜੇ ਉਹ ਟਰੈਵਲ ਕਰਦੇ ਆ ਤਾਂ ਉਹਨਾਂ ਵਾਸਤੇ ਵੀ ਇੱਕ ਬੜਾ ਵੱਡਾ ਇਹ ਖਤਰਾ ਆ ਉਹਨਾਂ ਨੂੰ, ਉਹ ਜਦੋਂ ਵਾਪਸ ਉਹਨਾਂ ਨੇ ਆਉਣਾ ਆ, ਕਿਉਂਕਿ ਇਹਨਾਂ ਨੂੰ ਸਭ ਪਤਾ ਕਿ ਇਹ ਕਿਹੜੇ ਰਸਤੇ ਦੇ ਥਰੂ ਆਪਣੀ ਕੰਟਰੀ ਦੇ ਵਿੱਚ ਜਾਂਦੇ ਨੇ, ਜਾਂ ਨੇਪਾਲ ਜਾਂ ਪਾਕਿਸਤਾਨ ਜਾਂਦੇ ਨੇ ਅਤੇ ਉੱਥੋਂ ਆਪਣੀ ਕੰਟਰੀ 'ਚ ਜਾਂਦੇ ਨੇ। ਏਡੇ ਨਿਆਣੇ ਨਹੀਂ ਹੈਗੀਆਂ ਸਰਕਾਰਾਂ, ਇਹਨਾਂ ਨੂੰ ਸਭ ਪਤਾ ਆ। ਸੋ ਜਦੋਂ ਤੁਸੀਂ ਵਾਪਸ ਆਉਣਾ ਆ ਭਾਈ, ਤੁਹਾਡੇ 'ਤੇ ਵੀ ਇਹ ਸਵਾਲ ਪੁੱਛਿਆ ਜਾਣਾ ਹੈ ਤੁਹਾਨੂੰ, ਤੁਹਾਡਾ ਸਟੇ ਕਿੱਥੇ ਸੀਗਾ, ਕਿੱਦਾਂ ਤੁਸੀਂ ਗਏ, ਕੀ ਕਰਨ ਗਏ, ਕਿਉਂ ਗਏ ਜਾਂ ਕਿੱਦਾਂ ਹੈ ਨਾ। ਸੋ ਉਹਨਾਂ ਨੂੰ ਵੀ ਮੁਸ਼ਕਲ ਆ ਸਕਦੀ ਹੈ। ਸੋ ਉਹ ਵੀ ਹੁਣ ਜੇ ਕੋਈ ਗਿਆ ਆ, ਹੋਪ ਸੋ ਉਹ ਵਾਪਸ ਆ ਜਾਵੇ ਅਤੇ ਇੱਥੇ ਕੋਈ ਨਾ ਤਿੰਨ ਪੰਜ ਸਵਾਲ ਜਵਾਬ ਹੋਣ ਤਾਂ ਉਹ ਇੰਟਰ ਹੋ ਜਾਣ, ਅਦਰ then ਉਹਨਾਂ ਨੂੰ ਵੀ ਖਤਰਾ ਆ। ਸੋ ਅੱਗੇ ਕੋਈ ਵੀ ਇੱਦਾਂ ਦੀ ਕੋਸ਼ਿਸ਼ ਨਾ ਕਰੇ ਭਰਾ ਭੈਣ, ਜਿਹਦੇ ਕੋਲ ਗਰੀਨ ਕਾਰਡ ਆ, ਉਹ ਟਰੈਵਲ ਡਾਕੂਮੈਂਟ ਅੱਵਲ ਤਾਂ ਤੁਹਾਨੂੰ ਕਰਨ ਦੀ ਲੋੜ ਹੀ ਨਹੀਂ ਹੈਗੀ ਅਪਲਾਈ। ਤੁਸੀਂ ਚੁੱਪ ਕਰਕੇ ਸ਼ਾਂਤ ਹੋ ਕੇ ਚਾਰ ਸਾਲ ਟਿਕ ਕੇ ਬਹਿ ਜਾਓ, ਕਿਸੇ ਪਾਸੇ ਤੁਹਾਨੂੰ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਹੈਗੀ ਅਤੇ ਆਪਦਾ ਸਿੱਧੇ ਤਰੀਕੇ ਨਾਲ ਕੰਮ ਕਰੋ ਅਤੇ ਸਹੀ ਤਰੀਕੇ ਨਾਲ ਰਹੋ। ਕੋਈ ਇੱਦਾਂ ਦੀ ਕੋਈ ਗਲਤ ਬਿਆਨਬਾਜ਼ੀ ਜਾਂ ਕਿਸੇ ਨਾਲ ਕੋਈ ਕਿੰਤੂ ਪਰੰਤੂ ਨਾ ਕਰੋ, ਨਾ ਹੀ ਕਿਸੇ ਝੰਜਟ ਦੇ ਵਿੱਚ ਆਵੋ। ਹਾਂਜੀ, ਦੂਜੀ ਗੱਲ ਦੇਖਣ 'ਚ ਆਉਂਦੀ ਹੈ ਜਿੱਦਾਂ ਵੀ ਕਿ ਸਾਡੇ ਮੁੰਡੇ ਜਿਹੜੇ ਆਏ ਆ ਉਹ ਅਜੇ ਵੀ ਨਹੀਂ ਟਲਦੇ ਹੈਗੇ, ਹੈ ਨਾ, ਕਿਉਂਕਿ ਜੇ ਮੀਡੀਆ ਦਾ ਯੁੱਗ ਆ, ਫੇਸਬੁੱਕ, ਟਿਕਟੋਕ ਆ, ਜੋ ਵੀ ਆ, ਅਜੇ ਵੀ ਉਹ ਬੜੀਆਂ ਮਤਲਬ ਕਿ ਵੀ ਬਣਾ ਬਣਾ ਰੀਲਾਂ ਪਾਉਂਦੇ ਆ ਕਿ ਸਾਨੂੰ ਫਲਾਣਾ ਹੋ ਜੂਗਾ ਢਿਮਕਾ, ਕੌਣ ਮਾਈ ਦਾ ਲਾਲ ਜੰਮਿਆ ਕੱਢਣ ਵਾਲਾ, ਹੈ ਨਾ, ਜੱਟ ਤਾਂ ਜੇ ਜਾਊਗਾ ਤਾਂ ਡੱਬੇ 'ਚ ਬੰਦ ਹੋ ਕੇ ਜਾਊਗਾ, ਹੈ ਨਾ, ਇੱਦਾਂ ਜੱਟ ਨੂੰ ਇੱਥੋਂ ਕੱਢ ਨਹੀਂ ਸਕਦੇ। ਅਤੇ ਜੱਟ ਜੱਟ ਕਰ ਕਰਕੇ ਤੁਸੀਂ ਨਾ ਆਪਣਾ ਆਪ ਹੀ ਭੱਠਾ ਬਿਠਾ ਲਿਆ ਆ। ਸੋ ਇਸ ਕਰਕੇ ਇਸ ਚੀਜ਼ 'ਤੇ ਵੀ ਕੰਟਰੋਲ ਕਰੋ। ਹੁਣ ਤਾਂ ਸਮਝੋ ਕਿੰਨਾ ਕੁਛ ਹੋਈ ਜਾਣ ਡਿਆ, ਅੱਜ ਅੱਗੇ ਪਤਾ ਨਹੀਂ ਕੀ ਕੀ ਹੋਣਾ ਆ। ਸੋ ਇਸ ਕਰਕੇ ਭਰਾਵੋ, ਦੱਬ ਘੁੱਟ ਕੇ ਆਪਦਾ ਟਾਈਮ ਕੱਢੋ ਤੁਸੀਂ ਅਤੇ ਕੋਈ ਕ੍ਰਾਈਮ ਵਗੈਰਾ ਜਾਂ ਕਿਸੇ ਇੱਦਾਂ ਦੀ ਹੁੱਲੜਬਾਜ਼ੀ ਨਾ ਕਰੋ ਜਿਹਦੇ ਨਾਲ ਕਿ ਤੁਹਾਨੂੰ ਕੋਈ ਨੁਕਸਾਨ ਹੋਵੇ। ਤੁਸੀਂ ਬੇਗਾਨੀ ਕੰਟਰੀ 'ਚ ਬੈਠੇ ਹੋ ਅਤੇ ਇਹ ਮਤਲਬ ਕਿ ਬਹੁਤ ਸਖਤ ਲਫ਼ਜ਼ਾਂ ਦੇ ਵਿੱਚ ਟਰੰਪ ਨੇ ਆਲਰੇਡੀ ਕਿਹਾ ਹੋਇਆ ਕਿ ਮੈਂ ਇਹ ਸਾਰੀ ਜਿਹੜੀ ਆ ਇਹਦੇ 'ਤੇ ਇਹਨੂੰ ਕਲੀਅਰ ਕਰਨਾ ਆ। ਸੋ ਉਹਨੇ ਕਰਨਾ ਵੀ ਹੈਗਾ ਆ। ਜਿਹੜੇ ਵਾਪਸ ਜਾ ਰਹੇ ਨੇ ਜਾਂ ਪਹੁੰਚ ਗਏ ਨੇ, ਉਹ ਕੋਈ ਗਿਲਾ ਸ਼ਿਕਵਾ ਨਾ ਕਰਨ। ਅਸੀਂ ਅੰਡਰ ਆਪਾਂ ਅੰਡਰਸਟੈਂਡ ਕਰਦੇ ਹਾਂ ਸਾਰੇ, ਨੁਕਸਾਨ ਹੋਇਆ ਬਹੁਤ ਵੱਡਾ, ਹਾਂਜੀ। ਅਤੇ ਏਜੰਟਾਂ ਦੀ ਵੀ ਖਿੱਚ ਧੂਹ ਹੋ ਰਹੀ ਹੈ ਬਹੁਤ ਜ਼ਬਰਦਸਤ ਤਰੀਕੇ ਨਾਲ ਪੰਜਾਬ ਦੇ ਵਿੱਚ। ਪਰ ਜਿਨ੍ਹਾਂ ਨੇ ਹੁਣ ਏਜੰਟਾਂ ਦਾ ਵੀ ਕਿਤੇ ਨਾ ਕਿਤੇ ਚਲੋ ਕਸੂਰ ਹੈਗਾ ਹੀ ਆ, ਕਿਉਂਕਿ ਉਹਨਾਂ ਨੂੰ ਚਾਹੀਦਾ ਨਹੀਂ ਸੀ ਹੈਗਾ ਵੀ ਆਹ ਹੁਣ ਜਦੋਂ ਟਰੰਪ ਦੀ ਸਰਕਾਰ ਆ ਰਹੀ ਹੈ ਅਤੇ ਬਣ ਗਿਆ, ਉਦੋਂ ਬਾਅਦ ਵੀ ਉੱਥੋਂ ਕਈਆਂ ਤੋਂ ਪੈਸੇ ਲੈ ਲੈ ਕੇ ਉਹਨਾਂ ਨੇ ਚੜ੍ਹਾਇਆ ਅਤੇ ਉਹ ਵਿਚਾਰੇ ਰਸਤੇ 'ਚ ਹੀ ਅਜੇ ਫਸੇ ਨੇ ਅਤੇ ਤੋੜ ਵੀ ਨਹੀਂ ਲੱਗੇ ਹੈਗੇ, ਹੈ ਨਾ। ਅਤੇ ਉਹਨਾਂ ਦਾ ਅਜੇ ਕੀ ਬਣਨਾ ਆ ਪਤਾ ਨਹੀਂ, ਉਹਨਾਂ ਨੇ ਵਾਪਸ ਆਪਣੇ ਘਰ ਪਰਤ ਹੋਣਾ ਕਿ ਨਹੀਂ ਹੋਣਾ ਉਹਨਾਂ ਨੇ, ਮੈਨੂੰ ਨਹੀਂ ਲੱਗਦਾ ਹੈਗਾ, ਹੈ ਨਾ, ਬੜੀ ਮੁਸ਼ਕਲ ਆ। ਸੋ ਇਸ ਕਰਕੇ ਅਰਦਾਸ ਕਰਦੇ ਹਾਂ ਕਿ ਜਿਹੜੇ ਵੀਰ ਭੈਣ ਭਰਾ ਰਸਤੇ 'ਚ ਕਿਤੇ ਫਸੇ ਨੇ, ਉਹ ਸਹੀ ਸਲਾਮਤ ਆਪਣੇ ਵਤਨ ਵਾਪਸ ਚਲੇ ਜਾਣ ਅਤੇ ਇਹ ਇਹਦੇ ਵਿੱਚ ਹੀ ਭਲਾਈ ਹੈ ਜੀ। ਸੋ ਗੱਲਾਂ ਹੋਰ ਬਹੁਤ ਨੇ ਅਤੇ ਜਿੱਦਾਂ ਕਿ ਆਪਣਾ ਇੱਥੇ ਜਿਹੜੇ ਵਸਿੰਦੇ ਨੇ ਇੱਥੋਂ ਦੇ, ਜਿੱਦਾਂ ਅਸੀਂ ਇੱਥੇ ਕਾਫੀ ਚਿਰ ਤੋਂ, ਸਭ ਵੀਹ ਇੱਕੀ ਸਾਲ ਤੋਂ ਰਹਿ ਰਹੇ ਹਾਂ ਨਾ, ਅਸੀਂ ਵੀ ਇਹੀ ਕੋਸ਼ਿਸ਼ ਕਰੀਦੀ ਹੈ ਕਿ ਕਿਸੇ ਤਰੀਕੇ ਨਾਲ ਕੋਈ ਗਲਤ ਕੰਮ ਨਾ ਹੋਵੇ, ਕਿਉਂਕਿ ਜੁਰਮ ਤਾਂ ਜੁਰਮ ਆ। ਅਤੇ ਇਸ ਕਰਕੇ ਤੁਸੀਂ ਸਾਰੇ ਆਪਣਾ ਧਿਆਨ ਰੱਖੋ। ਜਿਨ੍ਹਾਂ ਦੇ ਬੱਚੇ ਆਏ ਨੇ, ਜਿਹੜੇ ਵਾਪਸ ਚਲੇ ਗਏ, ਉਹਨਾਂ ਨੂੰ ਸਪੋਰਟ ਕਰੋ, ਉਹਨਾਂ ਨਾਲ ਸਹਿਮਤੀ ਪ੍ਰਗਟਾਓ ਅਤੇ ਉਹਨਾਂ ਦਾ ਸਾਥ ਦਿਓ ਜੀ। ਜੇ ਕੋਈ ਭੈਣ ਭਰਾ ਸਰਦਾ ਪੁੱਜਦਾ, ਕੋਈ ਆਪਣੇ ਆਂਢ ਗੁਆਂਢ ਦੇ ਪਿੰਡ ਦੇ ਵਿੱਚ ਕਿਸੇ ਦੀ ਹੈਲਪ ਵੀ ਕਰੇ ਤਾਂ ਉਹ ਵੀ ਕੋਈ ਮਾੜਾ ਨਹੀਂ। ਉਹਨੂੰ ਹੈਲਪ ਕਰਕੇ, ਉਹਨੂੰ ਦਮ ਦਲੇਰੀ ਦੇ ਕੇ ਉਹਨੂੰ ਦਿਲਾਸਾ ਦਿਓ। ਬਾਕੀ ਹੋਰ ਅਪਡੇਟ ਦੇ ਨਾਲ ਤੁਹਾਡੇ ਨਾਲ ਫਿਰ ਮਿਲਦੇ ਹਾਂ ਜੀ, ਜੋ ਵੀ ਹੋਈ ਅਤੇ ਅਸੀਂ ਨਾਲ ਦੀ ਨਾਲ ਦੱਸਦੇ ਰਹਾਂਗੇ। ਅੱਜ ਦੀ ਹਾਜ਼ਰੀ ਇੰਨੀ ਕੁ ਪ੍ਰਵਾਨ ਕਰੋ ਜੀ। ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Manjeet Mandvi T V. Subscribe, like, share ਜ਼ਰੂਰ ਕਰ ਦਿਓ ਜੀ। ਫਿਰ ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ। ਸਤਿ ਸ੍ਰੀ ਅਕਾਲ।